ਅੱਜ ਦੀ ਆਪਣੀ ਆਹ ਵੀਡੀਓ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਤੁਹਾਡੇ ਵਾਸਤੇ ਆਪਾਂ ਦੋ ਕੋਠੀਆਂ ਲੈ ਕੇ ਪਹੁੰਚੇ ਹਾਂ, ਬਹੁਤ ਵਧੀਆ ਬਣੀਆਂ ਹੋਈਆਂ ਨੇ ਤੇ ਗਰੰਟੀ ਵਾਲੀ ਗੱਲ ਹੈ ਜੀ, ਮੈਂ ਗਰੰਟੀ ਲੈਣਾ ਦੋਵੇਂ ਕੋਠੀਆਂ ਤੁਹਾਨੂੰ ਪਸੰਦ ਆਉਣਗੀਆਂ। ਉਹ ਤੁਹਾਡੇ ਤੇ ਹੈ ਕਿਹੜੀ ਕੋਠੀ ਤੁਸੀਂ ਖਰੀਦਣੀ ਹੈ ਜੀ। ਬਾਕੀ ਆਪਾਂ ਅੱਗੇ ਗੱਲ ਕਰਦੇ ਹਾਂ ਸਾਰੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਜਾਂ ਮਕਾਨ ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਜਲਦੀ ਲਗਾ ਦੇਵਾਂਗੇ ਜੀ। ਜਿਹੜੀ ਇਹ ਪਹਿਲੀ ਕੋਠੀ ਹੈ ਜੀ, ਆ ਤਾਂ ਇਹਨਾਂ ਨੇ ਇੰਨੀ ਜ਼ਿਆਦਾ ਸੋਹਣੀ ਤਿਆਰ ਕੀਤੀ ਹੋਈ ਹੈ ਵੀ ਮੈਨੂੰ ਜ਼ਿਆਦਾ ਕੁਝ ਦੱਸਣ ਦੀ ਲੋੜ ਨਹੀਂ ਪੈਣੀ। ਬਾਕੀ ਤੁਸੀਂ ਆਪ ਸਾਰਾ ਕੁਝ ਦੇਖੋਗੇ, ਤੁਹਾਨੂੰ ਵਧੀਆ ਤਰੀਕੇ ਨਾਲ ਪਤਾ ਲੱਗ ਜੂਗਾ। ਤੇ ਲੋਬੀ, ਜਿੰਨੇ ਬੈੱਡਰੂਮ ਨੇ, ਡਰਾਇੰਗ ਰੂਮ, ਸਾਰੇ ਦੇ ਵਿੱਚ ਇਹਨਾਂ ਨੇ ਪੀਵੀਸੀ ਕਰਵਾਈ ਹੋਈ ਹੈ। ਕੰਧਾਂ ਦੇ ਉੱਪਰ ਪੀਵੀਸੀ ਦੀਆਂ ਸ਼ੀਟਾਂ ਚੜੀਆਂ ਹੋਈਆਂ, ਕੋਈ ਰੰਗ ਦੀ ਜਾਂ ਕੋਈ ਕਿਸੇ ਵਾਲਪੇਪਰ ਦੀ ਜ਼ਰੂਰਤ ਹੈ ਨਹੀਂ। ਜਿਹੜੀਆਂ ਸ਼ੀਟਾਂ ਲੱਗੀਆਂ ਹੋਈਆਂ ਪੂਰੀਆਂ ਹੈਵੀ ਇਹਨਾਂ ਨੇ ਲਗਵਾਈਆਂ ਹੋਈਆਂ। ਬਾਕੀ ਆ ਗਿਆ ਜੀ ਕਿਚਨ। ਕਿਚਨ ਵੀ ਤੁਸੀਂ ਦੇਖ ਲਓ, ਬਹੁਤ ਸੋਹਣਾ ਤੇ ਮਾਡਰਨ ਤਰੀਕੇ ਨਾਲ ਕਿਚਨ ਇਹਨਾਂ ਨੇ ਪੂਰੇ ਦਾ ਪੂਰਾ ਲੱਕੜ ਨਾਲ ਤਿਆਰ ਕਰਵਾਇਆ ਹੋਇਆ ਹੈ। ਬਾਕੀ ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਛੱਤ ਤੁਸੀਂ ਦੇਖ ਹੀ ਰਹੇ ਹੋ, ਸਾਰੀ ਡਾਊਨ ਸੀਲਿੰਗ ਕਰਵਾ ਕੇ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ, ਲਾਈਟਿੰਗ ਬਹੁਤ ਵਧੀਆ ਇਹਨਾਂ ਨੇ ਕਰਵਾਈ ਹੋਈ ਹੈ। ਬਾਕੀ ਆਹ ਬੈੱਡਰੂਮ ਦੇਖ ਲਓ, ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ ਤੇ ਲੋਬੀ ਕਾਫੀ ਖੁੱਲੀ ਡੁੱਲੀ ਮਿਲ ਜੂਗੀ। ਬਾਕੀ ਜੋ ਵੀ ਵਾਸ਼ ਬੇਸਿਨ ਵਗੈਰਾ ਲੱਗੇ ਹੋਏ ਨੇ, ਤੁਸੀਂ ਸਾਰਾ ਕੁਝ ਦੇਖ ਹੀ ਲਿਆ, ਬਹੁਤ ਵਧੀਆ ਵਾਸ਼ ਬੇਸਿਨ ਇਹਨਾਂ ਨੇ ਲਗਵਾਏ ਹੋਏ ਨੇ। ਤੇ ਆਪਾਂ ਇਹਦੀ ਡਿਟੇਲ ਦੀ ਗੱਲ ਕਰ ਲੈਂਦੇ ਹਾਂ, ਬਾਕੀ ਕੋਠੀ ਦੀ ਵੀਡੀਓ ਨਾਲ ਦੀ ਨਾਲ ਚੱਲਦੀ ਰਹੂਗੀ। ਤੇ ਜੋ ਵੀ ਆਪਣੇ ਕੋਲੇ ਪਹੁੰਚਿਆ ਤੇ ਮਾਲਕ ਨੇ ਸਾਰਾ ਕੁਝ ਦੱਸਿਆ, ਉਹ ਕੁਝ ਤੁਹਾਨੂੰ ਮੈਂ ਦੱਸ ਦਿੰਦਾ ਜੀ। ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਹੈ, ਇੱਕ ਸੌ ਛਿਆਨਵੇਂ ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਟੋਟਲ ਜਗ੍ਹਾ ਆਪਾਂ ਨੂੰ ਕੋਠੀ ਦੀ ਇੱਕ ਸੌ ਛਿਆਨਵੇਂ ਗਜ਼ ਮਿਲ ਜੂਗੀ ਤੇ ਇੱਕ ਸੌ ਛਿਆਨਵੇਂ ਗਜ਼ ਜਗ੍ਹਾ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਕੋਠੀ ਹੈ ਜਿਹੜੀ ਆਹ ਬਣਾਈ ਹੋਈ ਹੈ। ਤੇ ਆਪਣੇ ਕੋਲੇ ਕੋਠੀ ਆਹ ਪਹੁੰਚੀ ਆ ਮੋਗੇ ਏਰੀਆ ਚੋਂ, ਗੋਬਿੰਦਗੜ੍ਹ ਬਸਤੀ, ਗਲੀ ਨੰਬਰ ਛੇ, ਨੇੜੇ ਬੱਸ ਸਟੈਂਡ ਲੱਗਦਾ ਮੋਗੇ ਦੇ ਵਿੱਚ, ਖਾਸ ਮੋਗੇ 'ਚ ਆਹ ਕੋਠੀ ਆਪ ਨੂੰ ਮਿਲੂਗੀ। ਤੇ ਡਿਮਾਂਡ ਇਹਨਾਂ ਨੇ ਪਾਈ ਆ ਚਾਲੀ ਲੱਖ ਰੁਪਈਆ ਸੀ। ਬਾਕੀ ਮਾਲਕ ਜਿਹੜੇ ਹੈਗੇ ਆਪ ਕੋਠੀ ਦੇ, ਉਹਨਾਂ ਨੇ ਦੱਸਿਆ ਵੀ ਰੇਟ ਦੀ ਟੈਨਸ਼ਨ ਨਾ ਲਿਓ, ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਕੋਈ ਗੱਲ ਨਹੀਂ। ਜਾ ਕੇ ਤੁਸੀਂ ਦੇਖਣੀ ਹੋਵੇ ਕੋਠੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਵੀ ਦੇਖਣੀ ਹੈ, ਮੇਰੇ ਭਰਾ ਨੇ, ਮੇਰੀ ਭੈਣ ਨੇ, ਮੇਰੀ ਮਾਤਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਕਿਸੇ ਨੇ ਵੀ ਜੀ।
ਜਿਹੜੇ ਓਨਰ ਨੇ, ਮਾਲਕ ਆਪ ਨੇ ਕੋਠੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਅਠਾਸੀ ਤਿੰਨ ਸੌ ਛਿਹੱਤਰ ਸਤਾਸੀ ਸੱਤ ਸੌ ਚੁਰਾਸੀ। ਬਾਕੀ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਖੁੱਲ੍ਹ ਕੇ ਤੇ ਰੇਟ ਉੱਪਰ ਨੀਚੇ ਹੋ ਜਾਊਗਾ। ਬਾਕੀ ਕੋਠੀ ਦੀ ਵੀਡੀਓ ਸਾਰੀ ਦੇਖ ਲਈ, ਕੋਠੀ 'ਚ ਕਮੀ ਕੋਈ ਨਹੀਂ ਹੈਗੀ, ਵਧੀਆ ਕੋਠੀ ਬਣੀ ਹੋਈ ਹੈ ਤੇ ਸਾਰੀ ਦੀ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਬਹੁਤ ਜ਼ਿਆਦਾ ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਬਾਕੀ ਇੱਕ ਸੌ ਛਿਆਨਵੇਂ ਗਜ਼ ਜਗ੍ਹਾ ਹੈ, ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਤੇ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ। ਇੱਕ ਅੱਗੇ ਹੋਰ ਕੋਠੀ ਵੀ ਹੈ, ਉਹ ਵੀ ਤੁਸੀਂ ਦੇਖਿਓ। ਤੇ ਆਹ ਕੋਠੀ ਹੈ ਜਿਹੜੀ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਆਪਦਾ ਜ਼ਰੂਰ ਕਰਿਓ ਇੱਕ, ਠੀਕ ਹੈ ਜੀ। ਤੇ ਕਿਸੇ ਨੇ ਜੇ ਐਡ ਕਰਵਾਉਣੀ ਹੈ ਤਾਂ ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ, ਕੋਈ ਕਿਸੇ ਤੋਂ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਨਹੀਂ ਆਪਾਂ ਲੈਂਦੇ ਜੀ। ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ ਚੋਂ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਬਾਕੀ ਸਾਰੇ ਜਣੇ ਕਮੈਂਟ ਵੀ ਕਰਿਓ ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਅਗਲੀ ਵੀਡੀਓ ਦੀ ਆਪਾਂ ਗੱਲ ਕਰਦੇ ਹਾਂ, ਨੀਚੇ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਸਾਰੇ ਜਣੇ ਕਲਿੱਕ ਜ਼ਰੂਰ ਕਰੋ। ਹੁਣ ਆਪਾਂ ਦੇਖਦੇ ਹਾਂ ਜੀ ਜਿਹੜੀ ਆਪਾਂ ਦੂਜੀ ਕੋਠੀ ਲੈ ਕੇ ਪਹੁੰਚੇ ਹਾਂ। ਪਹਿਲਾਂ ਵਾਲੀ ਕੋਠੀ ਦੀ ਪੂਰੀ ਗੱਲ ਹੋ ਗਈ ਤੇ ਆ ਤੁਸੀਂ ਦੇਖ ਰਹੇ ਹੋ ਸੈਕੰਡ ਵਾਲੀ ਕੋਠੀ ਆ, ਦੂਸਰੀ ਕੋਠੀ ਆ। ਤੇ ਪਹਿਲਾਂ ਤਾਂ ਤੁਸੀਂ ਬਾਹਰਲੀ ਸਾਈਡ ਤੋਂ ਦੇਖ ਲਓ, ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਦੇਖ ਲਓ, ਆਸੇ-ਪਾਸੇ ਪੂਰਾ ਰਿਹਾਇਸ਼ੀ ਏਰੀਆ ਗਾ। ਬਾਕੀ ਕੋਠੀ ਨੂੰ ਫਰੰਟ ਤੋਂ ਤੁਸੀਂ ਦੇਖ ਲਿਆ ਹੋਊਗਾ ਤੇ ਅੰਦਰ ਆਪਾਂ ਪਹੁੰਚ ਗਏ। ਪਹਿਲਾਂ ਤਾਂ ਆਪਾਂ ਨੂੰ ਛੋਟਾ ਜਿਹਾ ਇੱਕ ਪੋਰਚ ਮਿਲ ਜੂਗਾ ਤੇ ਆ ਗਿਆ ਜੀ ਆਪਾਂ ਨੂੰ ਅੰਦਰ ਜਾਣ ਵਾਸਤੇ ਗੇਟ। ਤੇ ਇੱਧਰਲੇ ਪਾਸੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਸੋਫੇ ਵਗੈਰਾ ਰੱਖੇ ਹੋਏ ਆ, ਇੱਕ ਤਰ੍ਹਾਂ ਦਾ ਡਰਾਇੰਗ ਰੂਮ ਇਹਨਾਂ ਨੇ ਬਣਾਇਆ ਹੋਇਆ ਹੈ। ਤੇ ਆ ਗਿਆ ਜੀ ਇੱਕ ਬੈੱਡਰੂਮ। ਬੈੱਡਰੂਮ ਵੀ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ ਤੇ ਬੈੱਡਰੂਮ ਦੇ ਨਾਲ ਹੀ ਆਪਾਂ ਨੂੰ ਅਟੈਚ ਬਾਥਰੂਮ ਵਗੈਰਾ ਮਿਲ ਜੂਗਾ ਤੇ ਨਾਲ ਹੀ ਆਪਾਂ ਨੂੰ ਬੈਕ ਸਾਈਡ ਥੋੜ੍ਹਾ ਜਿਹਾ ਓਪਨ ਏਰੀਆ ਮਿਲ ਜੂਗਾ, ਉੱਪਰ ਜਾਲ ਪਾਇਆ ਹੋਇਆ ਤੇ ਦੇਖ ਲਓ ਤੁਸੀਂ, ਤੁਹਾਨੂੰ ਦਿਖਾ ਵੀ ਦਿੰਦੇ ਜੀ। ਬਾਕੀ ਕੋਠੀ ਆ ਵਧੀਆ ਜੀ, ਰੇਟ ਵੀ ਘੱਟ ਹੈ। ਬਾਕੀ ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ, ਸਿਰਫ ਪੰਦਰਾਂ ਲੱਖ ਰੁਪਈਆ ਮੰਗ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ ਕੋਠੀ ਦੀ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਕੋਈ ਗੱਲ ਨਹੀਂ। ਤੇ ਕਿਸੇ ਨੂੰ ਵੀ ਪਸੰਦ ਆਵੇ ਤਾਂ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ। ਇਹਨਾਂ ਦਾ ਏਰੀਆ ਜੀ ਰੂਪਨਗਰ I T I ਦੇ ਬੈਕ ਸਾਈਡ ਤੇ ਪੰਦਰਾਂ ਲੱਖ ਰੁਪਈਆ ਡਿਮਾਂਡ ਆ ਸਿਰਫ ਤੇ ਤਿੰਨ ਮਰਲੇ ਜਗ੍ਹਾ ਟੋਟਲ ਏਰੀਆ ਜੀ, ਤਿੰਨ ਮਰਲੇ ਇਹਨਾਂ ਨੇ ਦੱਸਿਆ ਤੇ ਪੰਦਰਾਂ ਲੱਖ ਡਿਮਾਂਡ ਹੈ। ਇੱਕ ਬੈੱਡਰੂਮ ਤੇ ਸਟੋਰ ਤੇ ਲੋਬੀ ਤੇ ਕਿਚਨ ਆਹ ਕੁਛ ਬਣਿਆ ਹੋਇਆ ਹੈ। ਬਾਕੀ ਉੱਪਰ ਜਾਣ ਵਾਸਤੇ ਪੌੜੀਆਂ ਵੀ ਆਪਾਂ ਨੂੰ ਮਿਲ ਜਾਣਗੀਆਂ। ਉੱਪਰੋਂ ਛੱਤ ਵਗੈਰਾ ਵਧੀਆ ਤੇ ਲੋਕੇਸ਼ਨ ਵਧੀਆ, ਰੇਟ ਵੀ ਵਧੀਆ। ਤੇ ਆਹ ਕੋਠੀ ਵੀ ਤੁਸੀਂ ਸਾਰੀ ਦੇਖ ਲਈ ਤੇ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਮਾਲਕ ਦਾ ਜੀ।
ਬਾਕੀ ਆਹ ਵੀਡੀਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਕੋਠੀ ਦੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਬਾਕੀ ਸਾਰੇ ਜਣੇ ਰਾਏ ਜਰੂਰ ਦਿਆ ਕਰੋ ਜੀ, ਤੁਸੀਂ ਸਾਰੇ ਕਮੈਂਟ ਕਰਕੇ ਮੈਨੂੰ ਜਰੂਰ ਦੱਸਿਆ ਕਰੋ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਜਿਹੜੀ ਆਪਾਂ ਹਰ ਰੋਜ਼ ਤੁਹਾਡੇ ਖਾਤਰ ਵੀਡੀਓ ਲੈ ਕੇ ਆਉਂਦੇ ਹਾਂ ਜੀ। ਕੋਠੀਆਂ ਤੁਸੀਂ ਹਰ ਰੋਜ਼ ਦੇਖਦੇ ਹੋ ਤੇ ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਏ 'ਚੋਂ ਜਿੰਨੇ ਤੁਸੀਂ ਕਮੈਂਟ ਕਰਦੇ ਹੋ ਜੀ, ਜਿਹੜੇ ਏਰੀਏ 'ਚੋਂ ਕਰਦੇ ਹੋ, ਚਾਹੇ ਪੰਜਾਬ ਦੇ ਕਿਸੇ ਪਿੰਡ 'ਚੋਂ, ਸ਼ਹਿਰ 'ਚੋਂ, ਚਾਹੇ ਰਾਜਸਥਾਨ, ਚਾਹੇ ਹਰਿਆਣਾ, ਜਿੱਥੋਂ ਵੀ ਤੁਸੀਂ ਕਮੈਂਟ ਕਰਦੇ ਹੋ, ਤੁਹਾਡੇ ਕਮੈਂਟਾਂ ਨੂੰ ਪੜ੍ਹ ਕੇ ਦੇਖ ਕੇ ਜਿੱਥੋਂ ਤੁਸੀਂ ਕਮੈਂਟ ਪਾਉਂਦੇ ਹੋ ਉੱਥੋਂ ਹੀ ਆਪਾਂ ਤੁਹਾਡੇ ਵਾਸਤੇ ਜਿੰਨੇ ਰੇਟ ਵਾਸਤੇ ਤੁਸੀਂ ਕਹਿੰਦੇ ਹੋ ਉਨੇ ਰੇਟ ਦਾ ਮਕਾਨ ਜਾਂ ਘਰ ਤੁਹਾਡੇ ਖਾਤਰ ਲੈ ਕੇ ਆਪਾਂ ਪਹੁੰਚ ਜਾਂਦੇ ਹਾਂ ਜੀ। ਬਾਕੀ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਆਈਆਂ ਪਈਆਂ ਤੇ ਜਲਦੀ ਤੋਂ ਜਲਦੀ ਦੇਖੋ ਜੀ ਆਪਾਂ ਐਡ ਕਰੀ ਜਾਂਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਨੂੰ ਲੋੜ ਹੈ ਜੀ ਕਿਸੇ ਏਰੀਏ 'ਚ ਕੋਠੀ ਚਾਹੀਦੀ ਹੈ ਤੁਹਾਨੂੰ, ਤੁਸੀਂ ਖਰੀਦਣੀ ਹੈ, ਤਾਂ ਨੀਚੇ ਕਮੈਂਟ ਲਿਖੋ ਜੀ ਸਾਰੇ ਜਣੇ, ਤੁਹਾਡਾ ਏਰੀਆ ਕਿੰਨੇ ਰੇਟ ਦੇ ਵਿੱਚ ਕੋਠੀ ਤੁਹਾਨੂੰ ਚਾਹੀਦੀ ਹੈ, ਮੈਨੂੰ ਕਮੈਂਟ ਕਰਕੇ ਦੱਸਿਓ ਤੇ ਉਹ ਤੋਂ ਬਾਅਦ ਤੁਹਾਡੇ ਵਾਸਤੇ ਮੈਂ ਕੋਠੀ ਲੈ ਕੇ ਪਹੁੰਚ ਜਾਊਂਗਾ ਜੀ। ਬਾਕੀ ਅਲੱਗ-ਅਲੱਗ ਏਰੀਏ 'ਚੋਂ ਆਪਣੇ ਕੋਲੇ ਕੋਠੀਆਂ ਆਈਆਂ ਪਈਆਂ, ਜਿੱਥੋਂ ਤੁਸੀਂ ਆਖੋਗੇ ਆਪਾਂ ਉੱਥੋਂ ਹੀ ਲੈ ਕੇ ਪਹੁੰਚ ਜਾਂਗੇ। ਤੇ ਸਾਰੇ ਜਣੇ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਸਾਰੇ ਜਣੇ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਬਹੁਤ ਮਿਹਨਤ ਲੱਗਦੀ ਹੈ ਜੀ ਤੇ ਹੌਸਲਾ ਜਿਹਾ ਹੁੰਦਾ ਰਹਿੰਦਾ, ਹੌਸਲਾ ਢਹਿੰਦਾ ਨਹੀਂ ਹੈਗਾ ਜਦੋਂ ਤੁਸੀਂ ਸਪੋਰਟ ਕਰਦੇ ਹੋ ਫੁੱਲ ਵਟਾ ਫੁੱਲ। ਬੇਨਤੀ ਵਾਲੀ ਗੱਲ ਹੈ ਜੀ, ਸਾਰੇ ਜਣੇ ਲਾਈਕ ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਹਾਲੇ ਤੱਕ ਚੈਨਲ ਨੂੰ Subscribe ਨਹੀਂ ਕੀਤਾ, Subscribe ਵੀ ਜ਼ਰੂਰ ਮਾਰ ਦਿਓ ਸਾਰੇ ਜਣੇ ਜੀ। ਬਾਕੀ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ ਚੈਨਲ ਨੂੰ, ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਬਹੁਤ ਖੁਸ਼ੀ ਹੁੰਦੀ ਹੈ ਜੀ ਤੇ ਆਪਣਾ ਪਰਿਵਾਰ ਬਹੁਤ ਵੱਡਾ ਹੋ ਗਿਆ ਜੀ, ਤੁਹਾਡੇ ਸਦਕੇ ਹੋਇਆ ਜੀ। ਆਪਣੇ Subscribe ਦੇਖੋ ਕਿੰਨਾ ਵੱਡਾ ਪਰਿਵਾਰ ਆਪਣਾ ਹੋ ਗਿਆ ਤੇ ਤੁਹਾਡੇ ਸਦਕੇ ਹੋਇਆ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੀਡੀਓ ਨੂੰ ਦੇਖਣ ਵਾਸਤੇ ਆਏ ਜੀ ਤੇ ਟਾਈਮ ਕੱਢਿਆ ਆਪਦਾ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਵੀ ਐਡ ਕਰਵਾਉਣੀ ਆ ਤਾਂ ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ, ਕੋਈ ਫੀਸ ਆਪਣੀ ਨਹੀਂ ਹੁੰਦੀ ਜੀ। ਆਪਣਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਆਪਣੇ WhatsApp number ਤੇ ਇੱਕ ਤਾਂ ਵੀਡੀਓ ਤੁਸੀਂ ਤੇ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ, ਆਹ ਕੁਛ ਆਪਣੇ WhatsApp number ਤੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਤੇ ਆਪਣੇ ਕੋਲੇ ਭੇਜੋ, ਜਲਦੀ ਐਡ ਤੁਹਾਡੀ ਕੋਠੀ ਦੀ, ਮਕਾਨ ਦੀ, ਘਰ ਦੀ ਲੱਗ ਜਾਵੇਗੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਸੀਂ ਕੋਠੀ ਦੀ ਕੋਈ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਦਿਖਣਗੀਆਂ, ਤੁਸੀਂ ਕਲਿੱਕ ਕਰ ਸਕਦੇ ਹੋ, ਆਪਣੇ ਆਪ ਚੱਲ ਜੂਗੀ। ਜੇ ਤੁਸੀਂ ਚੈਨਲ ਨੂੰ Subscribe ਕਰਨਾ ਚਾਹੁੰਦੇ ਹੋ ਤਾਂ ਵਿਚਾਲੇ ਆਪਣੇ ਚੈਨਲ ਦਾ ਲੋਗੋ ਹੈ ਜੀ, ਉੱਤੇ ਕਲਿੱਕ ਕਰੋਗੇ, ਆਪਣੇ ਆਪ ਚੈਨਲ Subscribe ਹੋ ਜਾਵੇਗਾ।